ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਾਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡੇ ਭਾਗਾਂ ਵਾਲੇ ਹੋ,
ਵਾਲੇ ਹੋ,
ਜਿਨ੍ਹਾਂ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਨੇਰੀ ਨਜ਼ਰ ਕਰਕੇ
ਜਿਨ੍ਹਾਂ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਘਨੇਰੀ ਨਜ਼ਰ ਕਰਕੇ
ਹਰ ਸਾਲ ਦੀ ਤਰ੍ਹਾਂ ਮਹਾਂਪੁਰਸ਼ਾਂ ਦੇ ਇਸ ਪਾਵਨ ਪਵਿੱਤਰ ਅਸਥਾਨ ਤੇ
ਹਰ ਸਾਲ ਦੀ ਤਰ੍ਹਾਂ ਮਹਾਂਪੁਰਸ਼ਾਂ ਦੇ ਇਸ ਪਾਵਨ ਪਵਿੱਤਰ ਅਸਥਾਨ ਤੇ
ਸ਼੍ਰੀਮਾਨ ਸੰਤ ਬਾਬਾ ਸੁੰਦਰ ਸਿੰਘ ਜੀ ਤਿਨਾਂ ਦੀ ਮਿੱਠੀ ਪਿਆਰੀ ਸਿਮਰਤੀ ਦੇ ਅੰਦਰ
ਸ਼੍ਰੀਮਾਨ ਸੰਤ ਬਾਬਾ ਸੁੰਦਰ ਸਿੰਘ ਜੀ ਤਿਨਾਂ ਦੀ ਮਿੱਠੀ ਪਿਆਰੀ ਸਿਮਰਤੀ ਦੇ ਅੰਦਰ
ਇਹਨਾਂ ਸਾਲਾਨਾ ਗੁਰਮਤਿ ਸਮਾਗਮਾਂ ਵਿੱਚ
ਇਹਨਾਂ ਸਾਲਾਨਾ ਗੁਰਮਤਿ ਸਮਾਗਮਾਂ ਵਿੱਚ
ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨ ਦਾ ਸਫਲ ਯਤਨ ਕਰ ਰਹੇ ਹੋ।
ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨ ਦਾ ਸਫਲ ਯਤਨ ਕਰ ਰਹੇ ਹੋ।
ਬਹੁਤ ਹੀ ਪਿਆਰ ਦੇ ਨਾਲ
ਪਿਆਰ ਦੇ ਨਾਲ
ਬਾਬਾ ਸੁੰਦਰ ਸਿੰਘ ਜੀ ਕੈਨੇਡੀਅਨ ਅਕਾਲ ਅਕੈਡਮੀ ਦੇ ਬੱਚਿਆਂ ਵੱਲੋਂ
ਬਾਬਾ ਸੁੰਦਰ ਸਿੰਘ ਜੀ ਕੈਨੇਡੀਅਨ ਅਕਾਲ ਅਕੈਡਮੀ ਦੇ ਬੱਚਿਆਂ ਵੱਲੋਂ
ਸਤਿਗੁਰਾਂ ਦੀ ਇਲਾਹੀ ਬਾਣੀ ਦੇ ਸ਼ਬਦ ਕੀਰਤਨ ਆਪ ਜੀਆਂ ਨੂੰ ਸਰਵਣ ਕਰਵਾਏ ਜਾ ਰਹੇ ਸਨ।
ਸਤਿਗੁਰਾਂ ਦੀ ਇਲਾਹੀ ਬਾਣੀ ਦੇ ਸ਼ਬਦ ਕੀਰਤਨ ਆਪ ਜੀਆਂ ਨੂੰ ਸਰਵਣ ਕਰਵਾਏ ਜਾ ਰਹੇ ਸਨ।
ਆਓ ਸਾਧ ਸੰਗਤ,
ਆਓ ਸਾਧ ਸੰਗਤ,
ਕੁਝ ਕੁ ਮਿੰਟਾਂ ਵਾਸਤੇ ਆਪੋ ਆਪਣੀ ਸੁਰਤੀ ਬਿਰਤੀ ਇਕਾਗਰ ਕਰੋ,
ਕੁਝ ਕੁ ਮਿੰਟਾਂ ਵਾਸਤੇ ਆਪੋ ਆਪਣੀ ਸੁਰਤੀ ਬਿਰਤੀ ਇਕਾਗਰ ਕਰੋ,
ਗੁਰਮਤਿ ਵਿਚਾਰਾਂ ਨਾਲ ਸਾਂਝ ਬਣਾਈਏ।
ਗੁਰਮਤਿ ਵਿਚਾਰਾਂ ਨਾਲ ਸਾਂਝ ਬਣਾਈਏ।
ਸਾਧੂ ਦਾ ਜੀਵਨ ਕਿਹੋ ਜਿਹਾ ਹੈ?
ਸਾਧੂ ਦਾ ਜੀਵਨ ਕਿਹੋ ਜਿਹਾ ਹੈ?
ਗੁਰਮਤਿ ਦੇ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਦੇ ਮੁਤਾਬਕ ਕੀ ਉਪਦੇਸ਼ ਹੈ?
ਗੁਰਮਤਿ ਦੇ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਦੇ ਮੁਤਾਬਕ ਉਪਦੇਸ਼ ਹੈ।
ਸਿੱਖ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਭਰਮ ਨਹੀਂ ਪਾਤਸ਼ਾਹ ਨੇ ਰਹਿਣ ਦਿੱਤਾ।
ਸਿੱਖ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਭਰਮ ਨਹੀਂ ਪਾਤਸ਼ਾਹ ਨੇ ਰਹਿਣ ਦਿੱਤਾ।
ਹਰ ਇੱਕ ਪੱਖ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਉਪਦੇਸ਼ ਹੈ। ਕਿਸੇ ਨੂੰ ਕੋਈ ਭਰਮ ਭੁਲੇਖਾ ਨਹੀਂ ਹੋਣਾ ਚਾਹੀਦਾ ਕਿ ਸੰਤ ਕੌਣ ਹੈ, ਸੰਤ ਕਿਸ ਨੂੰ ਕਹਿੰਦੇ ਨੇ, ਕਿਉਂਕਿ ਸੰਤ ਦੀ ਪਰਿਭਾਸ਼ਾ, ਸੰਤ ਦੀ ਡੈਫੀਨੇਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਦਰਜ ਹੈ। ਆਓ ਆਪਾਂ ਵਿਚਾਰ ਨਾਲ ਜੁੜੀਏ। ਇੱਕ ਵਾਰ ਸਾਰੀ ਸੰਗਤ ਕਰੋ ਕਿਰਪਾਲਤਾ, ਹਾਜ਼ਰੀ ਲਵਾਓ, ਅਸੀਸ ਬਖਸ਼ੋ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੱਜ ਕੇ ਬੋਲਿਆ ਕਰੋ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। waheguru ਕਹਿੰਦਿਆਂ ਮੁਖ ਪਵਿੱਤਰ ਔਰ waheguru ਕਹਿੰਦਿਆਂ ਸਵਾਸਾਂ ਦਾ ਭਲਾ। ਸਤਿਗੁਰੂ ਸਿੱਖ ਨੂੰ ਤਿੰਨ ਚੀਜ਼ਾਂ ਬਖਸ਼ਿਸ਼ ਕਰਦਾ ਹੈ। ਸਭ ਤੋਂ ਪਹਿਲਾਂ ਗੁਰੂ ਸਿੱਖ ਨੂੰ ਜੀਵਨ ਦਿੰਦਾ ਹੈ। ਜਨਮ ਮਾਂ ਪਿਓ ਤੋਂ ਮਿਲਿਆ, ਜੀਵਨ ਗੁਰੂ ਬਖਸ਼ਿਸ਼ ਕਰਦਾ ਹੈ। ਜੀਵਨੋਂ ਮੈਂ ਜੀਵਨ ਪਾਇਆ, ਇਸ ਜਨਮ ਤੋਂ ਬਾਅਦ ਜੀਵਨ ਜਿਹੜਾ ਉਹ ਗੁਰੂ ਬਖਸ਼ਿਸ਼ ਕਰਦਾ ਹੈ। ਕਿਉਂਕਿ ਜਦੋਂ ਵੀ ਕਿਸੇ ਦੇ ਗੁਣਾਂ ਦੀ ਸੋਭਾ ਹੋਏਗੀ, ਚੰਗੀਆਂ ਗੱਲਾਂ ਦੀ ਸੋਭਾ ਹੋਏਗੀ, ਉਦੋਂ ਲੋਕੀ ਧਾਰਮਿਕ ਦੁਨੀਆ ਵਿੱਚ ਕਹਿੰਦੇ ਨੇ ਉਹਦਾ ਜੀਵਨ ਬਹੁਤ ਉੱਚਾ ਸੀ। ਜਨਮ ਤਾਂ ਸਾਡੇ ਵਰਗਾ ਹੀ ਹੈ, ਸਰੀਰ ਤਾਂ ਆਪਣੇ ਸਾਰਿਆਂ ਵਰਗਾ ਹੁੰਦਾ, ਪਰ ਜਦੋਂ ਵਡਿਆਈ ਹੁੰਦੀ ਉਦੋਂ ਜੀਵਨ ਦੀ ਹੁੰਦੀ ਹੈ। ਲੋਕ ਕਹਿਣਗੇ ਉਹਦਾ ਜੀਵਨ ਬਹੁਤ ਉੱਚਾ ਸੀ ਬਈ, ਉਸ ਬੰਦੇ ਦਾ ਜੀਵਨ ਬਹੁਤ ਸੀ। ਜੀਵਨ ਦਾ ਭਾਵ ਹੈ ਗੁਣ। ਗੁਰੂ ਸਿੱਖ ਨੂੰ ਗੁਣ ਬਖਸ਼ਿਸ਼ ਕਰਦਾ ਔਰ ਬਦਲੇ ਵਿੱਚ ਗੁਰੂ ਸਿੱਖ ਕੋਲੋਂ ਔਗਣ ਲੈ ਲੈਂਦਾ। ਦੁਨੀਆ ਵਿੱਚ ਐਸੀ ਕੋਈ ਦੁਕਾਨ ਨਹੀਂ ਹੈ ਜਿੱਥੇ ਸਾਧ ਸੰਗਤ ਮਾੜੀਆਂ ਚੀਜ਼ਾਂ ਦੇ ਕੇ ਚੰਗੀਆਂ ਬਰਾਬਰ ਮਿਲਦੀਆਂ ਹੋਣ। ਦੁਨੀਆ ਵਿੱਚ ਐਸੀ ਕੋਈ ਥਾਂ ਨਹੀਂ ਹੈ, ਕੋਈ ਦੁਕਾਨ ਨਹੀਂ ਹੈ ਜਿੱਥੇ ਕੋਈ ਔਗਣ ਵੀ ਵਿਕਦੇ ਹੋਣ। ਪਰ ਇੱਕ ਗੁਰੂ ਦਾ ਦਰ ਹੈ ਜਿੱਥੇ ਔਗਣ ਵੀ ਵਿਕ ਜਾਂਦੇ ਨੇ, ਜਿਹਨੂੰ ਮਹਾਰਾਜ ਕਹਿੰਦੇ ਔਗਣ ਵਿਕਣ ਪੱਲਰੀ। ਭਾਈ ਇੱਥੇ ਗੁਰੂ ਦੇ ਦਰ ਉੱਤੇ ਔਗਣ ਪਰਾਲੀ ਦੇ ਭਾਅ ਵਿਕ ਜਾਂਦੇ ਨੇ। ਗੁਰੂ ਉਹ ਲੈ ਲੈਂਦਾ ਤੇ ਬਦਲੇ ਵਿੱਚ ਕੀ ਦਿੰਦਾ? ਗੁਣ।
ਕਿਉਂਕਿ ਗੁਰੂ ਦਾ ਸੁਭਾਅ ਹੈ, ਉਹ ਔਗਣ ਲੈ ਕੇ ਗੁਣ ਕਰ ਬਖਸ਼ੇ ਅਵਗੁਣਿਆਰੇ। ਔਗਣ ਆਰੇ ਬੰਦਿਆਂ ਨੂੰ ਬਖਸ਼ ਦਿੰਦਾ ਤੇ ਉਹਨਾਂ ਤੋਂ ਔਗਣ ਲੈ ਕੇ ਗੁਣ ਦੇ ਦਿੰਦਾ। ਜਦੋਂ ਸਿੱਖ ਦਾ ਜੀਵਨ ਬਣਦਾ ਗੁਣਾਂ ਕਰਕੇ, ਪਹਿਲਾਂ ਗੁਰੂ ਸਿੱਖ ਨੂੰ ਜੀਵਨ ਦਿੰਦਾ, ਭਾਈ ਤੂੰ ਕੀ ਕਰਨਾ ਕੀ ਨਹੀਂ ਕਰਨਾ, ਕਿਹੜੀ ਚੀਜ਼ ਦਾ ਪਰਹੇਜ਼ ਰੱਖਣਾ, ਕਿਹੜੀ ਚੀਜ਼ ਤੋਂ ਦੂਰ ਰਹਿਣਾ, ਇਹ ਗੁਰੂ ਉਪਦੇਸ਼ ਦਿੰਦਾ। ਸਤਿਗੁਰੂ ਹੀ ਸਿੱਖ ਨੂੰ ਕਹਿਣਗੇ, ਭਾਈ ਤੂੰ ਮਾੜੇ ਬੰਦਿਆਂ ਦੀ, ਮਨਮੁਖ ਬੰਦਿਆਂ ਦੀ, ਸਾਕਤ ਬੰਦਿਆਂ ਦੀ ਸੰਗਤ ਨਾ ਕਰ। ਕਿਉਂ ਭਾਈ? ਭਾਈ ਗੁਰਦਾਸ ਸਾਹਿਬ ਨੇ ਬਚਨ ਕਹੇ, ਕਹਿੰਦੇ ਮਨਮੁਖ ਸਾਕਤ ਬੰਦਾ ਜਿਹੜਾ ਨਾ ਉਹ ਕੋਲੇ ਦੀ ਤਰ੍ਹਾਂ ਹੁੰਦਾ। ਜੇ ਕੋਲੇ ਠੰਡੇ ਕੋਲੇ ਨੂੰ ਹੱਥ ਲਾ ਦਿਓ, ਹੱਥ ਕਾਲਾ ਹੋ ਜਾਂਦਾ। ਜੇ ਕੋਲਾ ਗਰਮ ਹੋਵੇ ਹੱਥ ਸਾੜ ਦਿੰਦਾ। ਦੋਵਾਂ ਹਾਲਾਤਾਂ ਵਿੱਚ ਕੋਲਾ ਜਿਹੜਾ ਉਹ ਨੁਕਸਾਨ ਕਰਦਾ। ਜੇ ਕੋਇਲੇ ਨੂੰ ਠੰਡੇ ਨੂੰ ਹੱਥ ਲਾਓ ਤੇ ਹੱਥ ਕਾਲੇ ਹੁੰਦੇ ਨੇ, ਜੇ ਗਰਮ ਕੋਲਾ ਚੁੱਕ ਲਓ ਹੱਥ ਸਾੜ ਦਿੰਦਾ। ਇੱਦਾਂ ਸਾਕਤ ਬੰਦੇ ਦੀ ਮਿੱਤਰਤਾ ਵੀ ਮਾੜੀ, ਉਹਦੀ ਦੁਸ਼ਮਣੀ ਵੀ ਮਾੜੀ। ਇਹ ਨਹੀਂ ਮਹਾਰਾਜ ਨੇ ਕਿਹਾ ਵੀ ਸਾਕਤ ਮਨਮੁਖ ਬੰਦਿਆਂ ਨਾਲ ਦੁਸ਼ਮਣੀ ਕਰ, ਉਹਨਾਂ ਨਾਲ ਝਗੜਾ ਕਰ। ਕਹਿੰਦੇ ਨਹੀਂ, ਸਾਕਤ ਬੰਦੇ ਦੀ ਦੁਸ਼ਮਣੀ ਵੀ ਮਾੜੀ ਹੈ, ਉਹਦੀ ਮਿੱਤਰਤਾ ਵੀ ਮਾੜੀ ਹੈ। ਸਾਕਤ ਬੰਦੇ ਦੀ ਮਿੱਤਰਤਾ ਤੋਂ ਵੀ ਦੂਰ ਰਹਿ, ਉਹਦੀ ਦੁਸ਼ਮਣੀ ਤੋਂ ਵੀ। ਭਾਈ ਗੁਰਦਾਸ ਸਾਹਿਬ ਲਿਖਦੇ, ਕੋਇਲਾ ਸੀਤਲ ਕਰ ਪਰਸ ਸਿਆਮ ਗਹਿ। ਕਹਿੰਦੇ ਜੇ ਕੋਇਲਾ ਸੀਤਲ ਭਾਵ ਠੰਡਾ ਹੈ ਤਾਂ ਉਹ ਹੱਥ ਕਾਲੇ ਕਰ ਦਿੰਦਾ। ਕੋਇਲਾ ਸੀਤਲ ਕਰ ਪਰਸ ਸਿਆਮ ਗਹਿ, ਪਰਸ ਤਪਦ ਪਰ ਦਗਦ ਕਰਤ ਹੈ। ਕਹਿੰਦੇ ਜੇ ਕੋਲਾ ਤਪਦਾ ਹੋਵੇ ਤਾਂ ਕਹਿੰਦੇ ਭਾਈ ਉਹ ਸਾੜ ਦਿੰਦਾ। ਇੱਦਾਂ ਸਾਕਤ ਬੰਦੇ ਦੀ ਮਿੱਤਰਤਾ ਵੀ ਮਾੜੀ ਹੈ, ਮਨਮੁਖ ਬੰਦੇ ਦੀ ਦੁਸ਼ਮਣੀ ਵੀ ਮਾੜੀ ਹੈ। ਮਹਾਰਾਜ ਫਿਰ ਕੀ ਕਰਨਾ ਚਾਹੀਦਾ? ਕਹਿੰਦੇ ਜੇ ਤੈਨੂੰ ਪਤਾ ਲੱਗ ਜਾਵੇ ਉਹ ਬੰਦਾ ਸਾਕਤ ਹੈ, ਮਨਮੁਖ ਹੈ, ਫਿਰ ਤੂੰ ਇੱਕੋ ਹੀ ਕੰਮ ਕਰਕੇ ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਐ ਭਾਗ। ਕਹਿੰਦੇ ਭਾਈ ਫਿਰ ਤੂੰ ਦੂਰੋਂ ਹੀ ਉਤੋਂ ਦੂਰ ਹੋ ਜਾ, ਸਾਕਤ ਦੀ ਸੰਗਤ ਨਾ ਕਰ, ਦੂਰੋਂ ਵੇਖ ਕੇ ਭੱਜ ਜਾਈਂ। ਮਹਾਰਾਜ ਸੰਗਤ ਕਿਉਂ ਨਹੀਂ ਕਰਨੀ? ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਵਾਬ ਦਿੰਦੇ, ਕਹਿੰਦੇ ਚਿੱਟੇ ਕੱਪੜੇ ਪਾਏ ਹੋਣ ਕਾਲੇ ਭਾਂਡੇ ਨੂੰ ਜਿੰਨਾ ਮਰਜ਼ੀ ਸੋਧ ਕੇ ਚੱਕੋ, ਉਹਨੇ ਕਿਤੇ ਨਾ ਕਿਤੇ ਦਾਗ ਲਾ ਦੇਣਾ। ਜਿੰਨਾ ਮਰਜ਼ੀ ਸੰਭਲ ਕੇ ਉਹਨੂੰ ਚੱਕੋ, ਉਹਨੇ ਤੁਹਾਨੂੰ ਦਾਗ ਲਾ ਦੇਣਾ। ਇੱਦਾਂ ਸਾਕਤ ਬੰਦਾ ਤੁਹਾਨੂੰ ਇੱਕ ਮਿੰਟ ਵਾਸਤੇ ਵੀ ਮਿਲ ਜਾਏ, ਉਹਨੇ ਮਨ ਦਾਗੀ ਕਰ ਦੇਣਾ। ਇਸ ਲਈ ਸਾਕਤ ਦੀ ਤੁਲਨਾ ਕਾਹਦੇ ਨਾਲ ਦਿੱਤੀ? ਵਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਕਹਿੰਦੇ ਕਾਲਾ ਭਾਂਡਾ ਹੱਥ ਨਾਲ ਚੱਕੋਗੇ, ਉਹਨੇ ਦਾਗ ਲਾ ਦੇਣਾ। ਇੱਦਾਂ ਸਾਕਤ ਬੰਦੇ ਤੋਂ ਦੂਰ ਰਹੀਦਾ, ਉਹਦੀ ਸੰਗਤ ਨਾ ਕਰ। ਇਹ ਗੁਰੂ ਨੇ ਪਹਿਲਾਂ ਜੀਵਨ ਦੇਣਾ ਹੈ। ਭਾਈ ਤੂੰ ਸੰਗਤ ਕਿਹਦੀ ਕਰਨੀ ਹੈ? ਮਾੜੇ ਬੰਦਿਆਂ ਦੀ, ਸਾਕਤਾਂ ਦੀ ਸੰਗਤ ਨਾ ਕਰ। ਜੇ ਤੂੰ ਸੰਗਤ ਕਰਨੀ ਫਿਰ ਉਹਨਾਂ ਦੀ ਕਰ ਜਿਨ੍ਹਾਂ ਕੋਲੋਂ ਗੁਣ ਮਿਲਦਾ ਹੈ। ਗੁਰੂ ਸਿੱਖ ਨੂੰ ਫਿਰ ਜੀਵਨ ਦਿੰਦਾ ਹੈ, ਗੁਰੂ ਸਿੱਖ ਨੂੰ ਗੁਣ ਦਿੰਦਾ ਹੈ। ਕਿ ਸਾਂਝ ਕਰੀਜੈ ਗੁਣਾ ਕੇਰੀ, ਛੋਡ ਅਵਗੁਣ ਚੱਲੀਐ। ਔਗਣ ਤੁਹਾਨੂੰ ਨਜ਼ਰ ਆਉਣਗੇ, ਪਰ ਤੁਸੀਂ ਉਹ ਔਗਣਾਂ ਦੀ ਚਰਚਾ ਨਾ ਕਰੋ ਬਹੁਤੀ, ਕਿਉਂਕਿ ਜ਼ਿਆਦਾ ਚਰਚਾ ਕਰੋਗੇ ਉਹ ਤੁਹਾਡੇ ਵਿੱਚ ਆਉਣ ਲੱਗ ਪੈਣਗੇ। ਇੱਕ ਚੀਜ਼ ਹੁਣ ਮਨੋਵਿਗਿਆਨ ਨੇ ਮੰਨ ਲਈ ਹੈ। ਥੋੜ੍ਹਾ ਥੋੜ੍ਹਾ ਲਾਗੇ ਹੋ ਜਾਓ, ਅੱਗੇ ਆ ਜਾਓ ਸਿੰਘ ਸਾਹਿਬ, ਅੱਗੇ ਆ ਜਾਓ, ਉੱਠ ਕੇ ਥੋੜ੍ਹਾ ਅੱਗੇ, ਦੂਰ ਨਾ ਬੈਠਿਆ ਕਰੋ, ਬਿਲਕੁਲ ਨੇੜੇ, ਐ ਨੇੜੇ। ਸੰਗਤ ਵਿੱਚ ਬਹਿਣ ਦੀ ਇਹ ਤਰਤੀਬ ਹੈ, ਕਿਉਂ ਜਦੋਂ ਮੂਹਰੇ ਸਪੇਸ ਖਾਲੀ ਹੁੰਦੀ ਨਾ, ਮੂਹਰਿਓਂ ਸੰਗਤ ਲੰਘਦੀ ਰਹਿੰਦੀ ਹੈ, ਫਿਰ ਉਹ ਡਿਸਟਰਬੈਂਸ ਹੁੰਦੀ katha ਦੀ। ਜਿਹੜਾ ਮੱਥਾ ਟੇਕ ਕੇ ਬਾਅਦ ਵਿੱਚ ਉਹ ਪਿੱਛੇ ਬੈਠੇ, ਫਿਰ ਜੇ ਮੂਹਰੇ ਸਪੇਸ ਹੋਏਗੀ ਮੂਹਰਿਓਂ ਲੰਘੀ ਜਾਣਾ ਸਭ ਨੇ। ਔਰ ਗੁਰੂ ਦੇ ਜਦੋਂ ਵੀ ਗੁਰਦੁਆਰੇ ਆਈਏ, ਗੁਰੂ ਦੇ ਕੋਲ ਹੋ ਕੇ ਬੈਠੀਏ। ਕੋਲ ਬਹਿਣ ਨਾਲ ਭਾਈ ਸੋਭਾ ਹੁੰਦੀ ਹੈ। ਕਿਉਂ? ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਮਾੜੇ ਬੰਦੇ ਦੀ ਸੰਗਤ ਕਰੋਗੇ, ਮਾੜੇ ਕੋਲ ਬੈਠਿਆਂ ਬਦਨਾਮੀ ਹੋ ਜਾਂਦੀ ਹੈ। ਸਿਆਣੇ ਬਜ਼ੁਰਗਾਂ ਦਾ ਕਥਨ ਹੈ, ਕਹਿੰਦੇ ਬਦ ਨਾਲੋਂ ਬਦਨਾਮ ਬੁਰਾ। ਮਾੜੇ ਕਰਮ ਕਰਨ ਨਾਲੋਂ ਨਾ ਬਦਨਾਮੀ ਜਿਹਨੂੰ ਮਿਲ ਜਾਏ ਉਹ ਮਾੜਿਆਂ ਨਾਲੋਂ ਹੀ ਬੁਰਾ ਹੈ। ਇਸ ਲਈ ਜਿਹਦੇ ਕੋਲ ਬੈਠਿਆਂ ਬਦਨਾਮੀ ਹੁੰਦੀ ਹੋਵੇ ਉਹਦੇ ਕੋਲ ਨਹੀਂ ਬੈਠੀਦਾ। ਜਿਹਦੇ ਕੋਲ ਖੜ੍ਹਿਆਂ ਬਦਨਾਮੀ ਲੱਗਦੀ ਉੱਥੇ ਬੰਦਾ ਖੜਦਾ ਹੀ ਨਹੀਂ ਹੈ। ਸਿਆਣੇ ਬਜ਼ੁਰਗ ਬੱਚਿਆਂ ਨੂੰ ਸਮਝਾ ਕੇ ਰੱਖਦੇ ਨੇ, ਕਾਕਾ ਉਹਦੇ ਕੋਲ ਖੜਨਾ ਨਹੀਂ ਹੈ, ਉਹਦੇ ਕੋਲ ਖੜਨ ਨਾਲ ਤੈਨੂੰ ਵੀ ਲੋਕ ਕਹਿਣ ਲੱਗ ਜਾਣਗੇ ਨਸ਼ਾ ਕਰਦਾ, ਫਲਾਨਾ ਬੰਦਾ ਚੋਰ ਹੈ, ਚੋਰੀਆਂ ਕਰਨ ਵਾਲਾ, ਉਹਦੇ ਕੋਲ ਨਹੀਂ ਖੜਨਾ, ਨਹੀਂ ਤਾਂ ਲੋਕ ਕਹਿਣਗੇ ਇਹ ਵੀ ਚੋਰ ਹੀ ਹੋਣਾ। ਮਾੜੇ ਬੰਦੇ ਦੀ ਸੰਗਤ ਕੀਤਿਆਂ ਬਦਨਾਮੀ ਹੁੰਦੀ ਹੈ, ਤੇ ਜਿਹਦੀ ਸੰਗਤ ਕੀਤਿਆਂ ਸੋਭਾ ਮਿਲਦੀ ਹੋਵੇ ਉਹਦੇ ਆਪਾਂ ਕੋਲ ਬੈਠੀਦਾ। ਜਿਹਦੇ ਕੋਲ ਬੈਠਿਆਂ ਸੋਭਾ ਵੱਧਦੀ ਹੈ ਉਹਦੇ ਕੋਲ ਬੰਦੇ ਬਹਿੰਦੇ ਨੇ, ਉਹਦੇ ਨਾਲ ਸੰਗਤ ਕਰਦੇ ਨੇ। ਇਸੇ ਲਈ ਚੰਗੇ ਚੰਗੇ ਬੰਦਿਆਂ ਨਾਲ ਲੋਕ ਮਿੱਤਰਤਾ ਪਾਉਂਦੇ ਨੇ, ਚੰਗੇ ਬੰਦਿਆਂ ਨਾਲ ਰਿਸ਼ਤੇਦਾਰੀ ਬਣਾਉਂਦੇ। ਕਿਉਂ ਭਾਈ? ਉਹਦੇ ਨਾਲ ਸੋਭਾ ਹੋ ਰਹੀ।
ਔਰ ਪਾਤਸ਼ਾਹ ਨੇ ਕਿਹਾ, ਭਾਈ ਤੂੰ ਸਤਿਗੁਰੂ ਨੂੰ ਸੱਜਣ ਦੇ ਕੋਲ ਬੈਠਿਆ ਕਰ, ਜਾਂ ਤੇਰੀ ਲੋਕ ਵਿੱਚ ਵੀ ਸੋਭਾ ਹੋਏਗੀ, ਤੇਰੀ ਪਰਲੋਕ ਵਿੱਚ ਵੀ ਸੋਭਾ ਹੋਏਗੀ। ਜਿਹਦੇ ਕੋਲ ਬੈਠਿਆਂ ਸੋਹਣੇ ਲੱਗੀਏ, ਉਹਦੇ ਕੋਲ ਹੋ ਕੇ ਬੈਠੀਦਾ। ਆ ਪੰਕਤੀ ਤੁਹਾਨੂੰ ਯਾਦ ਹੈ ਕਿ ਗੁਰੂ ਕੋਲ ਬੈਠਿਆਂ ਸੋਭਾ ਵੱਧਦੀ ਹੈ, ਇਸ ਲਈ ਕੋਲ ਹੋ ਕੇ ਬਹਿਣਾ ਚਾਹੀਦਾ। ਪੜ੍ਹੋ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆ, ਹਾਂ ਗੱਜ ਕੇ ਪੜ੍ਹੋ, ਜਿਸ ਪਾਸ ਬੈਠਿਆ ਸੋਹੀਐ, ਜਿਸ ਪਾਸ ਬੈਠਿਆ, ਜਿਹਦੇ ਕੋਲ ਬੈਠਿਆਂ ਸੋਹਣੇ ਲੱਗੀਏ ਉਹਦੇ ਕੋਲ ਬੈਠੋ। ਪੜ੍ਹੋ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਭਾਈ ਉਹਦੇ ਕੋਲ ਬੈਠਿਆਂ ਸੋਭਾ ਮਿਲਦੀ ਹੈ, ਇਸ ਲਈ ਗੁਰੂ ਦੇ ਕੋਲ ਹੋ ਕੇ ਬੈਠੀਦਾ। ਫਿਰ ਪਾਤਸ਼ਾਹ ਸਮਝਾਉਣਗੇ, ਸਾਂਝ ਕਰੀਜੈ ਗੁਣਾਂ ਕੇਰੀ, ਚੰਗੇ ਗੁਣਾਂ ਦੀ ਸਾਂਝ ਕਰ। ਗੁਰੂ ਸਿੱਖ ਨੂੰ ਜੀਵਨ ਦਿੰਦਾ ਹੈ, ਔਰ ਜਦੋਂ ਸਿੱਖ ਦਾ ਜੀਵਨ ਬਣਦਾ ਹੈ, ਬਦਲੇ ਵਿੱਚ ਗੁਰੂ ਔਗਣ ਲੈ ਲੈਂਦਾ ਤੇ ਗੁਣ ਦੇ ਦਿੰਦਾ। ਪਰ ਸ਼ਰਤ ਇੱਕੋ ਹੀ ਹੈ, ਉਹਨੂੰ ਗੁਰੂ ਦੇ ਅੱਗੇ ਆਪਣੇ ਔਗਣ ਐਡਮਿਟ ਕਰਨੇ ਪੈਂਦੇ ਨੇ। ਹੇ ਸਤਿਗੁਰੂ, ਮੇਰੇ ਵਿੱਚ ਔਗਣ ਹੈਨ। ਜਦੋਂ ਸਿੱਖ ਮੰਨ ਲੈਂਦਾ ਉਦੋਂ ਗੁਰੂ ਉਹ ਲੈ ਲੈਂਦਾ। ਤਾਈਓ ਰੋਜ਼ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਹੁੰਦਾ ਹੈ, ਰੋਜ਼ ਇਹ ਸਵਈਆ ਪੜ੍ਹਿਆ ਜਾਂਦਾ ਹੈ, ਐਵਰੀ ਡੇ। ਉਹ ਪ੍ਰਕਾਸ਼ ਕਰਨ ਲੱਗਿਆਂ ਤਾਈਓ ਸਵਈਆ ਪੜ੍ਹਿਆ ਜਾਂਦਾ ਹੈ। ਦਰਸ਼ਨ ਕਰਨ ਵਾਲਿਓ ਸਾਰੇ ਕਹੋ ਕਿ ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੈ ਵਿਕ। ਆਪਣੇ ਔਗਣ ਮੰਨੋ ਭਾਈ। ਕਿਉਂ? ਜਾਂ ਤਾਂ ਆਪਣੇ ਔਗਣਾਂ ਦਾ ਆਪ ਨੂੰ ਪਤਾ ਹੁੰਦਾ ਹੈ, ਤੇ ਜਾਂ ਫਿਰ ਇਹਨਾਂ ਔਗਣਾਂ ਦਾ ਗੁਰੂ ਨੂੰ ਪਤਾ ਹੈ, ਦੂਜੇ ਕਿਸੇ ਨੂੰ ਪਤਾ ਨਹੀਂ। ਜਿਸ ਗੁਰੂ ਨੂੰ ਇਸ ਗੱਲ ਦਾ ਪਤਾ ਹੈ, ਉਸ ਗੁਰੂ ਅੱਗੇ ਮੰਨ ਜਿਆ ਕਰਕੇ ਤੇਰੇ ਵਿੱਚ ਔਗਣ ਹੈ। ਇੱਕ ਵਾਰ ਆਖੋ waheguru. ਜਦੋਂ ਮੰਨ ਜਾਂਗੇ ਗੁਰੂ ਨੇ ਔਗਣ ਲੈ ਲੈਣੇ। ਉਹ ਪੜ੍ਹੋ। ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੈ ਵਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਕੁਤਮ ਪੰਥ ਸੁਣਿਓ ਗੁਰ। ਗੱਜ।